ਟੁੱਟੇ, ਉਹ ਘਰ ਟੁੱਟਣਾ ਤੈਅ ਆ। ਹਾਂ, ਜਾਂ ਕੁੜੀ ਨੇ ਦੋ ਆਂਸੂ ਕੱਢਤੇ, ਕੁੜੀ ਦੀ ਮਾਂ, ਤੂੰ ਰੋ ਰਹੀ ਹੈ, ਕੀ ਗੱਲ ਹੋ ਗਈ, ਕੀ ਹੋ ਗਿਆ, ਮੈਂ ਦੱਸਦੀ ਹਾਂ, ਮੈਂ ਕਰਦੀ ਹਾਂ। ਕੁੜੀ ਦੀ ਮਾਂ ਆਈ, ਗੱਡੀ 'ਚ ਆਈ, ਆ ਕੇ ਬਹਾ ਕੇ ਲੈ ਗਏ ਕੁੜੀ ਨੂੰ। ਦੋ ਮਹੀਨੇ ਰਹੇਗੀ, ਤਿੰਨ ਮਹੀਨੇ ਰਹੇਗੀ, ਆ ਜਾਏਗੀ ਅਕਲ ਇਹਨਾਂ ਨੂੰ, ਤੂੰ ਚੱਲ ਧੀਏ ਮੇਰੇ ਨਾਲ। ਕੁੜੀ ਨੂੰ ਬਹਾਇਆ, ਲੈ ਗਏ। ਦੋ ਮਹੀਨੇ ਨਹੀਂ ਭੇਜੀ, ਤਿੰਨ ਮਹੀਨੇ ਨਹੀਂ ਭੇਜੀ। ਹਾਰ ਕੇ ਮੁੰਡੇ ਵਾਲਿਆਂ ਨੇ ਚਾਰ ਬੰਦੇ ਇਕੱਠੇ ਕੀਤੇ, ਚਾਰ ਕੀਤੇ ਉਹਨਾਂ ਨੇ, ਸਰਪੰਚ ਆ ਗਏ, ਮੈਂਬਰ ਆ ਗਏ, ਥਾਣੇ ਦੇ ਵਿੱਚ ਬਹਿ ਕੇ ਰਾਜ਼ੀਨਾਮਾ ਹੋ ਗਿਆ। ਹਾਰ ਕੇ ਕੁਛ ਮੁੰਡੇ ਨੂੰ ਸਮਝਾਇਆ, ਕੁਛ ਕੁੜੀ ਨੂੰ ਸਮਝਾਇਆ, ਤੋਰਤਾ। ਪਰ ਮੇਰੇ ਹਿਸਾਬ ਨਾਲ ਇੱਥੋਂ ਤੱਕ ਗੱਲ ਥਾਣੇ ਤੱਕ ਜਾਂ ਸਰਪੰਚਾਂ ਤੱਕ ਗੱਲ ਜਾਵੇ ਹੀ ਨਾ। ਜੇ ਪਹਿਲਾਂ ਹੀ ਕੁੜੀ ਦੀ ਮਾਂ, ਮਾਂ ਮੇਰੇ ਹਿਸਾਬ ਨਾਲ ਮਾਂ ਹੀ ਹੁੰਦੀ ਹੈ ਜਿਹੜਾ ਫੋਨ ਕਰ ਕਰਕੇ ਹਰ ਪੰਜ ਮਿੰਟ ਬਾਅਦ, ਦਸ ਮਿੰਟ ਬਾਅਦ ਪੁੱਛਦੀ ਹੈ ਹਾਲ ਚਾਲ। ਹਰ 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 ਕੋਈ ਨਹੀਂ ਕਹਿੰਦਾ ਕਿਸੇ ਨੂੰ, ਪਰ ਕੁਛ ਹੈ ਜਿਹੜੀਆਂ ਹਰ ਪੰਦਰਾਂ ਮਿੰਟ ਬਾਅਦ, ਵੀਹ ਮਿੰਟ ਬਾਅਦ ਵੀ ਧੀਏ ਕੀ ਕਰ ਲਿਆ, ਕੀ ਖਾ ਲਿਆ, ਕੀ ਪੀ ਲਿਆ, ਹਰ ਪੰਦਰਾਂ ਮਿੰਟ ਬਾਅਦ ਫੋਨ ਕਰੀ ਜਾਂਦੀ ਆ। ਜਾਂ ਧੀਏ ਨੇ ਧੀ ਨੇ ਦੋ ਆਂਸੂ ਕੱਢ ਤੇ ਆ ਕੇ ਲੈ ਗਏ, ਸਰਪੰਚਾਂ ਤੱਕ ਪਹੁੰਚ ਗਈ ਗੱਲ, ਮੈਂਬਰਾਂ ਤੱਕ ਪਹੁੰਚ ਗਈ, ਚਾਰ ਬੰਦੇ ਇਹਨਾਂ ਨੇ ਇਕੱਠੇ ਕੀਤੇ, ਉਹਨਾਂ ਨੇ ਇਕੱਠੇ ਕਰਕੇ ਚੱਲ ਬਈ ਉੱਥੇ ਰਾਜ਼ੀਨਾਮਾ ਹੋਇਆ, ਕੁੜੀ ਤੋਰਤੀ ਮੁੰਡੇ ਵਾਲਿਆਂ ਵੱਲ। ਫਿਰ ਉਹੀ ਹਾਲ ਵੀ ਧੀਏ ਕੀ ਕਰ ਰਹੀ ਹੈ, ਕੀ ਕਰਨਾ, ਕੀ ਕਰ ਲਿਆ। ਧੀ ਨੂੰ ਅਗਲੇ ਘਰ ਤਾਂ ਵਿਤਰਨ ਦਾ ਮੌਕਾ ਹੀ ਨਹੀਂ ਦਿੱਤਾ, ਉਸ ਪਰਿਵਾਰ ਨਾਲ ਜੁੜਨ ਦਾ ਮੌਕਾ ਹੀ ਨਹੀਂ ਮਿਲਦਾ ਪਿਆ। ਕਿਉਂ ਨਹੀਂ ਮਿਲਦਾ? ਕਿਉਂਕਿ ਮਾਂ ਹੀ ਨਹੀਂ ਖਹਿੜਾ ਛੱਡੀ ਜਾਂਦੀ ਫੋਨ ਤੋਂ ਉਹਦਾ।